ਦੋਸਤੋ, ਆਪਾਂ ਜ਼ਿੰਦਗੀ ਵਿੱਚ ਕੋਈ ਨਾ ਕੋਈ ਮਕਸਦ ਲੈ ਕੇ ਚੱਲਦੇ ਹਾਂ ਤੇ ਸੋ ਅਸੀਂ ਵੀ ਇੱਕ ਮਕਸਦ ਲੈ ਕੇ ਚੱਲੇ ਕਿ ਅਸੀਂ ਆਪਣੇ ਬੱਚਿਆਂ ਨੂੰ ਉਹਨਾਂ ਦੇ ਆਉਣ ਵਾਲੇ ਸਮੇਂ ਦੇ ਹਿਸਾਬ ਦੇ ਨਾਲ ਸੈੱਟ ਕਰ ਦਈਏ। ਸੋ ਉਹਨਾਂ ਦੀ ਮਿਹਨਤ, ਲਗਨ ਅਤੇ ਪਰਮਾਤਮਾ ਦੀ ਕਿਰਪਾ ਸਦਕਾ ਮੇਰੇ ਦੋਵੇਂ ਬੱਚੇ ਅੱਜ, ਮੇਰੀ ਬੇਟੀ ਪੰਜਾਬ ਪੁਲਿਸ ਦੇ ਵਿੱਚ ਜਲੰਧਰ ਤੇ ਮੇਰਾ ਬੇਟਾ ਦਿੱਲੀ ਏਅਰਪੋਰਟ ਤੇ ਜੌਬ ਦੇ ਲਈ ਜਾ ਚੁੱਕਿਆ। ਨਾਲ ਨਾਲ ਅਸੀਂ ਜੋ ਆਪਣਾ ਫੂਡ ਬਿਜ਼ਨਸ ਕਰ ਰਹੇ ਸੀ ਇੱਕ CAPITAL'S FOOD ਦੇ ਨਾਮ ਤੇ ਕੈਫੇ, ਪਿੰਡ ਧਨੌਲਾ ਤੇ ਜ਼ਿਲ੍ਹਾ ਬਰਨਾਲਾ, ਤੇ ਕੁਝ ਘਰੇਲੂ ਕਾਰਨਾਂ ਕਰਕੇ ਦੋਸਤੋ ਅਸੀਂ ਧਨੌਲੇ ਤੋਂ ਜਲੰਧਰ ਸ਼ਿਫਟ ਹੋਣ ਜਾ ਰਹੇ ਹਾਂ ਤੇ ਇਸੇ ਨੂੰ ਅਸੀਂ ਮੁੱਖ ਰੱਖਦੇ ਹੋਏ ਜੋ ਆਪਣਾ ਕੈਫੇ ਆ ਉਸ ਦੀ ਅਸੀਂ ਇਕੱਲੀ ਇਕੱਲੀ ਚੀਜ਼ ਵਿਕਾਊ ਕਰਤੀ ਆ। ਜੋ ਵੀ ਕੋਈ ਮੇਰਾ ਵੀਰ ਭਰਾ ਕੋਈ ਨਵਾਂ ਕੰਮ, ਕੋਈ ਫੂਡ ਦਾ ਬਿਜ਼ਨਸ, ਪੀਜ਼ਾ, ਬਰਗਰ ਵਗੈਰਾ ਆਦਿ ਦਾ ਕੋਈ ਕੰਮ ਕਰਨਾ ਚਾਹੁੰਦਾ ਤਾਂ ਸਾਡੇ ਕੋਲੇ ਹਰ ਇੱਕ ਚੀਜ਼ ਮੌਜੂਦ ਆ। ਨਵਾਂ ਸੈਟਅਪ ਲਾਉਣ ਦੇ ਲਈ ਕੋਈ ਵੀ ਵੀਰ ਭਰਾ ਸਾਡੇ ਨਾਲ ਸੰਪਰਕ ਕਰ ਸਕਦਾ, ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਤੇ ਆਓ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਅੰਦਰ ਵੀ ਅਸੀਂ ਕਿਸ ਤਰ੍ਹਾਂ ਦਾ ਸੈਟਅਪ ਤਿਆਰ ਕੀਤਾ ਸੀ ਤੇ ਸਾਡੇ ਕੋਲ ਕੀ ਕੀ ਸਮਾਨ ਹੈ। ਦੋਸਤੋ, ਇਹ ਹੈ ਆਪਣਾ ਕੈਫੇ CAPITAL'S FOOD ਦੇ ਨਾਮ ਤੇ, ਪਿੰਡ ਧਨੌਲਾ ਤੇ ਜ਼ਿਲ੍ਹਾ ਬਰਨਾਲਾ, ਤੇ ਲੋਕੇਸ਼ਨ ਵੀ ਮੈਂ ਤੁਹਾਨੂੰ ਦੱਸ ਦਿੰਦਾ, ਸਦਰ ਬਾਜ਼ਾਰ, ਬਾਂਸਲ ਹਸਪਤਾਲ, ਜਿਸ ਨੂੰ ਪਾਗਲਾਂ ਵਾਲਾ ਹਸਪਤਾਲ ਵੀ ਕਹਿੰਦੇ ਹਨ, ਉਸ ਦੇ ਬਿਲਕੁਲ ਸਾਹਮਣੇ ਵਾਲੀ ਗਲੀ, ਨੇੜੇ ਜਗਦੰਬੇ ਇਲੈਕਟ੍ਰੋਨਿਕਸ ਧਨੌਲਾ। ਤੇ ਆਜੋ ਦੋਸਤੋ, ਆਪਾਂ ਅੰਦਰ ਲੈ ਕੇ ਚੱਲਦੇ ਹਾਂ ਤੇ ਦੇਖੋ ਇਸ ਤਰ੍ਹਾਂ ਅਸੀਂ ਆਪਣਾ ਜੋ ਮੇਨ ਗੇਟ ਸਾਰਾ ਲੱਕੜ ਦਾ ਤਿਆਰ ਕਰਵਾਇਆ ਹੈ ਤੇ ਬਹੁਤ ਹੀ ਵਧੀਆ।
ਉਹ ਤਾਂ ਆਇਆ ਨਹੀਂ ਕੋਲੇ, ਆਇਆ ਨਹੀਂ ਕੋਲੇ, ਉਹਨੂੰ ਮੈਂ ਕਿਹਾ ਸੀ ਆ ਜਾ।
ਤੇ ਦੇਖੋ ਐਂਟਰੀ ਤੇ ਅਸੀਂ ਕੀ ਕੀਤਾਗਾ, ਇੱਥੇ ਬਿਲਕੁਲ ਇੱਕ ਨਵੀਂ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਸੀ ਅਲੱਗ-ਅਲੱਗ ਰੰਗਾਂ ਦੀ ਮੈਚਿੰਗ ਦੇ ਨਾਲ। ਤੇ ਦੋਸਤੋ, ਇੱਥੇ ਅਸੀਂ ਕੀ ਕੀਤਾ, ਅਠਾਰਾਂ ਕੁਰਸੀਆਂ, ਜਾਣੀ ਕਿ ਅਠਾਰਾਂ ਬੰਦੇ, ਅਠਾਰਾਂ ਗ੍ਰਾਹਕ ਇੱਕ ਵਾਰ ਇਕੱਠੇ ਬੈਠ ਸਕਦੇ ਨੇ। ਤੇ ਡਾਊਨ ਸੀਲਿੰਗ ਵਗੈਰਾ ਅਸੀਂ ਸਾਰਾ ਕੁਝ ਪੂਰਾ ਵਧੀਆ ਤਿਆਰ ਕੀਤਾ ਸੀ। ਤੇ ਚਲੋ ਕੁਝ ਘਰੇਲੂ ਕਾਰਨ ਤੇ ਬੇਟੀ ਮੇਰੀ ਇਕੱਲੀ ਹੈ ਜਲੰਧਰ, ਉਸਦੇ ਕੋਲ ਵੀ ਜਾਣਾ ਜ਼ਰੂਰੀ ਬਣਦਾ, ਤੇ ਬੇਟਾ ਦਿੱਲੀ। ਤੇ ਏਸੀ ਵਗੈਰਾ ਸਾਰਾ ਕੁਛ ਅਸੀਂ, ਸਾਊਂਡ ਸਿਸਟਮ ਵਗੈਰਾ ਸਾਰਾ ਕੁਛ ਰੈਡੀ ਆ ਦੋਸਤੋ। ਬਹੁਤ ਹੀ ਵਧੀਆ ਸਾਡਾ ਕੈਫੇ ਚੱਲ ਰਿਹਾ, ਬਟ ਹੁਣ ਕੀ ਕਰੀਏ, ਮਜਬੂਰੀ ਆ। ਤੇ ਇਸ ਤਰ੍ਹਾਂ ਅਸੀਂ ਸਾਰਾ ਕੰਮ ਜੋ ਵੀ ਕੀਤਾ ਅਸੀਂ ਆਪ ਤਿਆਰ ਕੀਤਾ ਲੱਕੜ ਦਾ। ਮਿਸਤਰੀ ਇੱਥੇ ਦੁਕਾਨ ਦੇ ਵਿੱਚ ਲਾ ਕੇ ਸਾਰੀਆਂ ਕੁਰਸੀਆਂ ਵਗੈਰਾ, ਸਾਰੇ ਮੇਜ਼ ਵਗੈਰਾ ਅਸੀਂ ਆਪਣੇ ਖੁਦ ਦੇ ਤਿਆਰ ਕਰਵਾਏ ਸੀ। ਦੇਖੋ ਇਸ ਤਰ੍ਹਾਂ ਅਸੀਂ ਡਾਊਨ ਸੀਲਿੰਗ ਵਗੈਰਾ ਸਾਰਾ ਕੁਛ ਵਧੀਆ ਪ੍ਰੋਪਰ ਮਿਸਤਰੀ ਤੋਂ ਤਿਆਰ ਕਰਵਾਇਆ ਹੈ। ਮਿਸਤਰੀ ਨੇ ਵੀ ਪੂਰਾ ਰੀਝ ਨਾਲ ਕੰਮ ਕੀਤਾ ਸੀ ਉਸ ਸਮੇਂ। ਚਲੋ ਪਰਮਾਤਮਾ ਦੀ ਮਰਜ਼ੀ ਆ, ਜਿੱਥੋਂ ਦਾ ਵੀ ਦਾਣਾ ਪਾਣੀ ਲਿਖਿਆ ਹੈ ਨਾ ਉੱਥੇ ਚੁਗਣਾ ਹੀ ਆ। ਤੇ ਹੋ ਸਕਦਾ ਸਾਡਾ ਅਜੇ ਹੋਰ ਇੱਥੇ ਰਲਿਆ ਹੋਵੇ ਜਾਂ ਕਿਤੇ ਹੋਰ ਹੋਵੇ।
ਤੇ ਚਲੋ ਅੱਜ ਹੁਣ ਤੁਹਾਨੂੰ ਮੈਂ ਆਪਣਾ ਅੰਦਰ ਵੀ ਦਿਖਾ ਦੇਣਾ ਵੀ ਸਾਡੇ ਕੋਲ ਕੀ ਮਟੀਰੀਅਲ ਹੈ। ਦੇਖੋ, ਅਸੀਂ ਕਾਊਂਟਰ ਵਗੈਰਾ ਸਾਰਾ ਕੁਝ ਰੈਡੀ ਆ, ਗੱਲਾ ਵਗੈਰਾ ਸਾਰਾ ਇਹਦੇ ਵਿੱਚ ਅਸੀਂ ਫਿੱਟ ਕੀਤਾ ਹੋਇਆ ਤੇ ਅੰਦਰ ਦਾ ਸਮਾਨ ਮੈਂ ਤੁਹਾਨੂੰ ਦਿਖਾਉਣਾ। ਦੋਸਤੋ, ਸਭ ਤੋਂ ਪਹਿਲਾਂ ਤਾਂ ਕੋਈ ਵੀ ਆਪਾਂ ਕੈਫੇ ਰੈਸਟੋਰੈਂਟ ਆ, ਉਹਦੇ ਵਿੱਚ ਫਰਿੱਜ ਦੀ ਜ਼ਰੂਰਤ ਜ਼ਰੂਰ ਪੈਂਦੀ ਹੈ ਤੇ ਸਾਡੇ ਕੋਲੇ ਦੋ ਫਰਿੱਜ ਨੇ, ਇੱਕ ਡੀਪ ਫਰਿੱਜ ਤਿੰਨ ਸੌ ਲੀਟਰ ਤੇ ਇੱਕ ਡੀਪ ਫਰਿੱਜ ਹੈਗਾ ਸਾਡੇ ਕੋਲੇ ਪੰਜ ਸੌ ਦਸ ਲੀਟਰ ਗੋਦਰੇਜ ਦਾ ਕਨਵਰਟੇਬਲ ਤੇ ਨਾਲ ਹੀ ਸਾਡੇ ਕੋਲ ਇੱਕ ਐਗਾਰੋ ਕੰਪਨੀ ਦਾ ਦੋ ਲੀਟਰ ਵਾਲਾ ਮਿਕਸਰ, ਜੋ ਸ਼ੇਕ ਵਗੈਰਾ ਤਿਆਰ ਕਰਨ ਦੇ ਲਈ ਅਸੀਂ ਲਿਆਂਦਾ ਸੀ। ਤੇ ਨਾਲ ਹੀ ਦੋਸਤੋ, ਇੱਕ ਇੱਕ ਗ੍ਰਿਲਰ ਹੈਵਲਸ ਦਾ, ਇੱਕ ਨਹੀਂ, ਸਾਡੇ ਕੋਲ ਦੋ ਗ੍ਰਿਲਰ ਨੇ, ਉਹ ਵੀ ਨਾਲ ਦਿੱਤੇ ਜਾਣਗੇ। ਤੇ ਨਾਲ ਹੀ ਸਾਡੇ ਕੋਲ ਇੱਕ ਪੀਜ਼ਾ ਓਵਨ, ਗੈਸ ਵਾਲਾ ਪੀਜ਼ਾ ਓਵਨ ਹੈ ਜੀ ਆਪਣੇ ਕੋਲ, ਨਾਲ ਦੋ ਸਿਲੰਡਰ ਤੇ ਇੱਕ ਭੱਠੀ ਤੇ ਛੇ ਲੀਟਰ ਵਾਲੇ ਡੀਪ ਫਰਾਇਰ, ਇਹ ਵੀ ਇੱਕ ਨਹੀਂ, ਆਪਣੇ ਕੋਲ ਦੋ ਨੇ ਜੀ ਤੇ ਦੋਨੇ ਹੀ ਨਾਲ ਦਿੱਤੇ ਜਾਣਗੇ ਪੂਰੇ ਸੈਟਅਪ ਦੇ। ਤੇ ਨਾਲ ਹੀ ਸਾਡੇ ਕੋਲ ਹੈਗਾ ਇੱਕ ਹਜ਼ਾਰ ਪਝੱਤਰ ਵਾਟ ਦਾ ਇਨਵਰਟਰ ਔਰ ਬੈਟਰਾ। ਦੋਸਤੋ, ਅਗਰ ਸਾਰਾ ਦਿਨ ਲਾਈਟ ਨਾ ਆਵੇ ਤਾਂ ਆਪਣੇ ਗੈਸ ਦੇ ਸੈਟਅਪ ਨਾਲ ਪੂਰਾ ਦਿਨ ਬਿਨਾਂ ਲਾਈਟ ਤੋਂ ਸਾਰਿਆ ਜਾ ਸਕਦਾ। ਤੇ ਹੋਰ ਜੋ ਵੀ ਆਪਣੇ ਕੈਫੇ ਤੇ ਵਰਤਣ ਵਾਲੇ ਵੇਅ ਸਕੇਲ, ਰੋਲਰ ਪਿਨ ਵਗੈਰਾ ਸਾਰਾ ਕੁਝ ਨਾਲ ਦਿੱਤਾ ਜਾਵੇਗਾ ਤੇ ਹਰ ਇੱਕ ਭਾਂਡਾ ਜੋ ਵੀ ਹੈ ਸਾਰਾ ਕੁਝ ਨਾਲ ਦਿੱਤਾ ਜਾਊਗਾ, ਪੀਜ਼ਾ ਪੈਡ ਤੇ ਪੈਨ ਵਗੈਰਾ। ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸੇ ਲੋੜਵੰਦ ਤੱਕ ਵੀਡੀਓ ਪਹੁੰਚ ਜਾਵੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।